ਭਗਵੰਤ ਮਾਨਿਕ ਪਾਸੇ ਕੀ ਜਾਂਦਾ 130 130 ਜਿਤਨਾ ਇੱਕ ਪਾਸੇ ਉਹਨੂੰ ਗੋਲਟੀ ਦੀ ਲੋਡ ਕਰੀ ਇੱਥੋਂ ਇਹਦਾ ਮਤਲਬ ਹੈ ਕਿ ਇਟਾ ਕਮਜ਼ੋਰ ਹੋ ਗਿਆ ਅੰਦਰੋਂ ਹਿਲ ਗਿਆ ਵਾ ਖੜਕ ਗਿਆ ਵਾ ਉਹਨੂੰ ਲੱਗ ਰਿਹਾ ਕਿ ਸੰਗੂਰ ਦਾ ਹਾਰ ਜਾ ਮੈਂ ਇੱਥੇ ਆਣ ਕੇ ਦੂਸਰਾ ਕਿ ਆਮ ਆਦਮੀ ਪਾਰਟੀ ਦੇ ਵਰਕਰ ਵੀ ਬੜਾ ਪੁਰਾਣਾ ਬਣਾ ਰਹੇ ਨੇ ਕਿ ਜਿਹੜੇ ਬੰਦੇ ਨਾਲ ਸਾਨੂੰ ਲੜਾਉਂਦਾ ਸੀ ਭਗਵੰਤ ਤੂੰ ਕਿ ਉਹੀ ਕੁਆਲਟੀ ਸਾਡੇ ਸਿਰ ਤੇ ਅੱਜ ਬਿਠਾ ਦੇਗਾ ਉਹਨੂੰ ਅੱਜ ਕਹਿ ਰਿਹਾ ਮੇਰੀ ਗੱਲ ਯਾਦ ਰੱਖੋ ਕੈਮਰਿਆਂ ਤੇ ਇਹੀ ਗੋਲਟੀ ਥੋੜੇ ਮਹੀਨਿਆਂ ਜਾਂ ਇੱਕ ਡੇਢ ਸਾਲ ਬਾਅਦ ਜਿਹੜਾ ਕਹਿੰਦਾ ਮੈਂ ਜ਼ਿੰਦਗੀ ਦੀ ਝੋਲੀ ਚ ਪਾ ਇਹ ਵਾਪਸ ਗੰਦੇ ਸਿੱਟਾ ਲੈ। ਔਰ ਸੱਚੀ ਗੱਲ ਦੱਸੇਗਾ। ਰਸਦਾ ਕੇਡਰ ਇੱਕ ਜੁੱਟ ਹੋ ਗਿਆ। ਦੂਸਰਾ ਕਿ ਆਮ ਆਦਮੀ ਪਾਰਟੀ ਦੇ ਵਰਕਰ ਵੀ ਬੜਾ ਬੁਰਾ ਮਨਾ ਰਹੇ ਨੇ। ਕਿ ਜਿਹੜੇ ਬੰਦੇ ਨਾਲ ਸਾਨੂੰ ਲੜਾਉਂਦਾ ਸੀ ਭਗਵੰਤ ਸਿੰਘ ਤੋਂ ਸਾਨੂੰ ਇੱਕ ਦੂਜੇ ਨਾਲ ਗਾਲੀ ਗਲੋਚ ਕਰਵਾਉਂਦਾ ਸੀ ਉਹਨੂੰ ਸਾਡੇ ਸਿਰ ਤੇ ਲਿਆ ਕੇ ਬਿਠਾਤਾ ਵਾ। ਇਸ ਕਰਕੇ ਇਹਦਾ ਇਸ ਗੱਲ ਦਾ ਰਿਹਾ ਔਰ ਸਾਨੂੰ ਮੈਨੂੰ ਐਂ ਲੱਗਦਾ ਕਿ ਧੂਰੀ ਚੋਂ ਕਾਂਗਰਸ ਦੀ ਵੋਟ ਅੱਗੇ ਨਾਲੋਂ ਵੱਧ ਕੇ ਨਿਕਲੇਗੀ ਖੈਰਾ ਸਾਹਿਬ ਲੋਕ ਕੀ ਜਾ ਰਹੇ ਨੇ ਜਿਹੜਾ ਹਲਕੇ ਜਿਲ੍ਹੇ ਚ ਪ੍ਰੋਗਰਾਮ ਰੱਖੇ ਨੇ ਵੀ ਮੈਨੂੰ ਕਿਸੇ ਪ੍ਰੋਗਰਾਮ ਸਾਂਝਾ ਜਿਲ੍ਹਾ ਖੈਰਾ ਸਾਹਿਬ ਵੱਲੋਂ ਪਰਸਨਲੀ ਬੁਲਾਇਆ ਨਹੀਂ ਗਿਆ ਕਿਸੇ ਪ੍ਰੋਗਰਾਮ ਹਾਂਜੀ ਇਹ ਨਾ ਇਹ ਸਰਾਸਰ ਝੂਠ ਹੈ ਦੇਖੋ ਮੈਂ ਜਿੱਦਣ ਇਹਨਾਂ ਦੇ ਘਰ ਆਇਆ ਉਹ ਦਿਨ ਤੁਸੀਂ ਸਾਰੇ ਇੱਥੇ ਹਾਜ਼ਰ ਸੀ ਕਿ ਤੁਹਾਡੀ ਹਾਜ਼ਰੀ ਚ ਬੋਲਿਆ ਮੈਂ ਉਹਨੂੰ ਕੋਈ ਬਾਤ ਨਹੀਂ ਉਹਦੀ ਮਰੂੜੀ ਉਹ ਉਹਦੀ ਵਾਈਫ ਨੇ ਨਾਰੇ ਲਾਏ ਸਾਡੇ ਹੱਕ ਵਿੱਚ ਗੋਲਡੀ ਨੇ ਆਪਣੀਆਂ ਇੰਟਰਵਿਊਆਂ ਚ ਕਿਹਾ ਵਾ ਕਿ ਖੈਰਾ ਇੱਕ ਫਾਈਟਰ ਆ ਉਦੋਂ ਤੱਕ ਠੀਕ ਸੀ ਨਾ ਉਸ ਤੋਂ ਬਾਅਦ ਤਿੰਨ ਦਿਨ ਛੱਡ ਕੇ ਮੈਨੂੰ ਘਰ ਆਪਣੇ ਖਾਣੇ ਤੇ ਬੁਲਾਇਆ ਤੇ ਸਾਰੇ ਛੋਟੇ ਮੋਟੇ ਸਰਪੰਚ ਫਿਰ ਸੱਦੇ ਆ ਦਫਤਰ ਦੇ ਵਿੱਚ ਬੈਠ ਕੇ ਸਾਰੀ ਫਿਰ ਮੀਟਿੰਗ ਕੀਤੀ ਉਹਦੋਂ ਮੀਡੀਆ ਨਹੀਂ ਸੱਦੇ ਆ ਤੇ ਉਸ ਤੋਂ ਡੇਢ ਦਿਨ ਬਾਅਦ ਕਿਹੜੀ ਗੱਲ ਹੋ ਗਈ ਕਿ ਕਹਿ ਰਹੇ ਨੇ ਕੈਂਪੇਨ 'ਚ ਨਹੀਂ ਲੈ ਕੇ ਗਿਆ ਮੈਂ ਉਹ ਅਕਸਰ ਜੇ ਆਪਣਾ ਅਵੇਲੇਬਲ ਹੁੰਦਾ ਤਾਂ ਹੀ ਉਹ ਕੈਂਪੇਨ 'ਚ ਜਾਂਦਾ ਮੈਂ ਕਚਹਿਰੀ 'ਚ ਮੀਟਿੰਗ ਰੱਖੀ ਸੀਗੀ ਇਹ ਚੰ ਕਚਹਿਰੀ ਵਾਲੀ ਮੀਟਿੰਗ 'ਚ ਵੀ ਕਿਹਾ ਸੁਣੋ ਨਾ ਉਹ ਗਲਤ ਕਹਿ ਰਹੇ ਨੇ ਨਾ ਕਚਹਿਰੀ ਦੀ ਮੀਟਿੰਗ ਰਾਤ 9 ਵਜੇ ਤੈ ਹੁੰਦੀ ਆ ਕਿ ਅਗਲੇ ਦਿਨ ਅਸੀਂ ਬਾੜ ਦੀ ਮੀਟਿੰਗ 'ਚ ਜਾਣਾ ਵਾ ਮੈਂ ਇਹਨੂੰ ਟੈਲੀਫੋਨ ਕਰਨ ਲੱਗ ਜਾਂਦਾ ਜਦੋਂ ਘੰਟੀਆਂ ਜਾਣ ਲੱਗੀਆਂ ਨੇ ਟੈਲੀਫੋਨ ਫਿਰ ਮੈਂ ਤੁਹਾਨੂੰ ਟੈਕਸਟ ਦਿਖਾਉਣਾ ਚਾਹੁੰਦਾ ਵਸੇ ਨੂੰ ਛੁੱਟਾ ਸਾਹਿਬ ਅਨੇਕ ਮੇਰਾ ਫੋਨ ਲਿਆਇਓ ਫਿਰ ਮੈਂ ਇਹਨੂੰ ਟੈਕਸਟ ਕੀਤਾ ਮੈਸੇਜ ਉਹਦੇ ਵੀ ਰਾਤ ਨੂੰ ਜਿੱਦਣ ਅਗਲੇ ਦਿਨ ਸਵੇਰੇ ਜਾਣਾ ਸੀਗਾ ਬਾੜ ਦੀ ਮੀਟਿੰਗ ਤੇ ਇਹਨੇ ਮੇਰੀ ਟੈਕਸਟ ਦਾ ਜਵਾਬ ਨਹੀਂ ਦਿੱਤਾ ਫਿਰ ਅਗਲੇ ਦਿਨ ਫਿਰ ਫੋਨ ਕੀਤਾ ਸਵੇਰੇ ਉੱਠ ਕੇ ਹਲੋ ਜੀ ਆ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹੈ ਤਾਂ ਤੁਹਾਨੂੰ ਦੋ ਮਿੰਟ ਅੱਗੇ ਫੜਿਓ ਜੀ ਜ਼ਰਾ ਆਈਲ ਜਸਟ ਸ਼ੋਅ ਯੂ ਦਾ ਟੈਕਸਟ ਐਂਡ ਡੇਟ ਤੁਹਾਨੂੰ ਪਤਾ ਲੱਗ ਜਾਏਗਾ ਬਾੜ ਵਾਲੀ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਦਾ ਟੈਕਸਟ ਅਗਰ ਹੋਇਆ ਮੇਰੇ ਕੋਲ ਸੇਵ ਨਾ ਕਹਿਰਾ ਸਾਹਿਬ ਕੈਂਪ ਤੁਸੀਂ ਐਡਿਟ ਕਰ ਲੈਣਾ ਉਸ ਨੂੰ ਹਲੋ ਆ ਸੋਮਵਾਰ ਦਾ ਪੜੋ ਡੀਅਰ ਗੋਲਡੀ ਸੈਂਸ ਯਰ ਫੋਨ ਇਜ਼ ਆਊਟ ਆਫ ਰੀਚ ਯੂ ਆਰ ਰਿਕਵੈਸਟਡ ਟੂ ਜੁਆਇਨ ਮੀ ਫਾਰ ਦਾ ਡੀਬੀਏ ਡਿਸਟ੍ਰਿਕਟ 바ਰ ਐਸੋਸੀਏਸ਼ਨ ਧੂਰੀ ਮੀਟਿੰਗ ਟੂਡੇ 12:15 ਟੂ ਮੀਟ 올 ਐਡਵੋਕੇਟਸ ਰਿਗਾਰਡਸ ਖੇਰਾ ਫਿਰ ਅਗੇ ਲਿਖਿਆ ਪਲੀਜ਼ ਕਾਲ ਮੀ ਵੈਨ ਯੂ ਆਰ ਅਵੇਲੇਬਲ ਆ ਇੱਕ ਰਾਤ ਪਹਿਲਾਂ ਦਾ ਸੁਣੋ ਤੇ ਆ ਮੈਂ ਪਿੰਡਾਂ ਦੀ ਕਾਪੀ ਮੰਗ ਰਿਹਾ ਉਹ ਕੋ ਫਰਡੇ ਤੇ ਮਤਲਬ ਔਰ ਇਹਦੇ ਇਹਦੇ ਟੈਲੀਫੋਨ ਤੇ ਕਾਲ ਰਿਕਾਰਡ ਕਰਦਾ ਰਿੰਗਾਂ ਗਈ ਹੋਈ ਇੱਕ ਰਾਤ ਪਹਿਲਾਂ ਦੀਆਂ ਇੱਕ ਦਿਨ ਪਹਿਲਾਂ ਦੀਆਂ ਲਓ ਜੀ ਔਰ ਅਗਲੇ ਦਿਨ ਸਵੇਰੇ ਵੀ ਟਰਾਈ ਕਰਦਾ ਸੋ ਦਿਸ ਇਹ ਉਹਨੇ ਬਹਾਨਾ ਬਣਾਇਆ ਵਾ ਅਸਲ ਕਹਾਣੀ ਘੁੰਮ ਕੇ ਆਉਂਦੀ ਆ ਕਿ ਵਿਚਾਰਾ ਘਬਰਾ ਗਿਆ ਸੀਗਾ ਔਰ ਮੇਰੀ ਹਮਦਰਦੀ ਉਹਦੇ ਨਾਲ ਅਗਰ ਇਸ ਤਰ੍ਹਾਂ ਦੀ ਪੋਲਿਟਿਕਸ ਭਗਵੰਤਪਾਨ ਪਰਸ਼ੂ ਕਰੇਗਾ ਮੇਰੀ ਹਮਦਰਦੀ ਉਹਦੇ ਨਾਲ ਮੈਨੂੰ ਕੋਈ ਗਿਲਾ ਨਹੀਂਗਾ ਕੋਈ ਗੱਲ ਨਹੀਂਗਾ ਅਗਰ ਅਗਰ ਉਹ ਜੇਲ੍ਹ ਜਾਣ ਤੋਂ ਡਰਦਾ ਸੀ ਪਰਚਾ ਤੋਂ ਡਰਦਾ ਸੀ ਮੇਰੀ ਹਮਦਰਦੀ ਹੈ ਪਰ ਮੈਨੂੰ ਦੁੱਖ ਇਸ ਗੱਲ ਦਾ ਵਾ ਕਿ ਘੱਟੋ ਘਾਟ ਆਪਣੀ ਵਾਈਫ ਦੀ ਇੱਜ਼ਤ ਰੱਖ ਲਿੰਦਾ ਜਿਹੜੇ ਤੇ ਮੋਟਰਸਾਈਕਲ ਨਾਮ ਵਿੱਚ ਦਿੱਤਾ ਵਾ ਤੇ ਬੜਾ ਔਖਾ ਇਸ ਗੱਲ ਨੂੰ ਡਾਈਜੈਸਟ ਕਰਨਾ ਟੋਲਰੇਟ ਕਰਨਾ ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ ਮੇਰੀ ਗੱਲ ਯਾਦ ਰੱਖੋ ਕੈਮਰਿਆਂ ਤੇ ਇਹੀ ਗੋਲਡੀ ਥੋੜੇ ਮਹੀਨਿਆਂ ਜਾਂ ਇੱਕ ਡੇਢ ਸਾਲ ਬਾਅਦ ਜਿਹੜਾ ਕਹਿੰਦਾ ਮੈਂ ਜ਼ਿੰਦਗੀ ਦੀ ਝੋਲੀ ਚ ਪੈ ਗਿਆ ਨਹੀਂ ਪਿਆ ਮੇਰੀ ਵੀਡੀਓ ਸਾਮਕੇ ਰੱਖਿਓ ਇਹ ਵਾਪਸ ਕਾਂਗਰਸ ਚ ਜਾਵੇ ਔਰ ਸੱਚੀ ਗੱਲ ਦੱਸੇਗਾ ਕਿ ਮੇਰੇ ਖਿਲਾਫ ਪਰਚੇ ਦਰਜ ਕੀਤੇ ਸੀ ਮੇਰੀਆਂ ਬਾਹਵਾ ਮਰੂੜੀਆਂ ਮੈਨੂੰ ਧਮਕਾਇਆ ਮੈਨੂੰ ਡਰਾਇਆ ਤਾਂ ਮੈਂ ਆਮ ਆਦਮੀ ਪਾਰਟੀ ਦੀ ਸਪੋਰਟ ਚ ਗਿਆ ਔਰ ਅਗਲੀ ਗੱਲ ਇੱਕ ਮਿੰਟ ਭਗਵੰਤ ਮਾਨ ਇੱਕ ਪਾਸੇ ਹਿੱਲ ਗਿਆ ਵਾ ਖੜਕ ਗਿਆ ਵਾ ਉਹਨੂੰ ਲੱਗ ਰਿਹਾ ਕਿ ਸੰਗਰੂਰ ਨਾਲ ਹਾਰ ਜਾ ਮੈਂ ਇੱਥੇ ਆਣ ਕੇ ਤਾਂ ਕਰਕੇ ਗੋਲਡੀ ਨੂੰ ਲੈ ਕੇ ਗਿਆ ਨਾ ਜੇ ਉਹ ਜੇ ਉਹ ਕਹਿੰਦਾ ਕਿ ਮੈਂ ਜਿੱਤ ਰਿਆਂ 13 ਸੀਟਾਂ ਤੇ ਸੰਗਰੂਰ ਵੀ ਜਿੱਤ ਰਿਆਂ ਫਿਰ ਗੋਲਡੀ ਦੀ ਕਾਹਦੀ ਲੋੜ ਸੀ ਕਿ ਜਤੂ ਪਾਰਟੀ ਨੂੰ ਕਿੰਨਾ ਫਰਕ ਹੋ ਮੈਂ ਤੁਹਾਨੂੰ ਦੱਸਿਆ ਕਿ ਇਹਦਾ ਨਾ ਰਿਐਕਸ਼ਨ ਹੋਇਆ ਵਾ ਇੱਕ ਤਾਂ ਕਾਂਗਰਸ ਸਾਰੀ ਇਕੱਠੀ ਹੋ ਗਈ ਬਹੁਤ سارے ਇਹ ਦੇਖੇ ਖੇਮੇ ਬਣੇ ਹੋਏ ਸੀਗੇ ਇਹ ਇਹਨੇ ਮਤਲਬ ਕਾਂਗਰਸ ਨੂੰ ਨਾਰਾਜ਼ਗੀ ਬੜੀ ਪੈਦਾ ਕੀਤੀ ਹੋਈ ਸੀ ਇੱਕ ਤਾਂ ਉਹ ਖੇਮੇ ਇਕੱਠੇ ਹੋ ਗਏ ਸਾਰੇ ਇੱਕ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿਹਾ ਕਿ ਉਹੀ ਗੋਲਟੀ ਸਾਡੇ ਸਿਰ ਤੇ ਲਿਆ ਕੇ ਬਿਠਾ ਦੇਗਾ ਹੁਣ ਤੋਂ ਸੋ देयर इज ਅ ਰਿਐਕਸ਼ਨ ਅਗੇਂਸਟ ਦਿਸ ਕਿਉਂਕਿ ਕਹਿ ਰਹੇ ਨੇ ਵੀ ਮੈਂ 3 ਦਿਨ ਸੀ ਐਮਓ ਅਫਿਸ ਬੈਠਾ ਰਾਂ ਕਿਸੇ ਨੇ ਮਨਾਉਣ ਤੱਕ ਦੀ ਗੱਲ ਨਹੀਂ ਕੀਤੀ 3 ਦਿਨ ਕਿੱਥੇ ਲਾਇਆ ਜੀ ਅੱਜ ਅੱਜ ਪੋਸਟ ਪਾਈ ਆ ਤੇ ਮੇਰੇ ਨਾਲ ਇੱਕ ਦਿਨ ਛੱਡ ਕੇ ਤੇ ਉਹਦੀ ਝੋਲੀ ਚ ਪੈ ਗਿਆ ਜਾ ਕੇ ਸਵੇਰੇ 9 ਵਜੇ 3 ਦਿਨ ਕਿੱਥੋਂ ਹੋ ਗਏ ਇਹ ਦੇਖੋ ਗੱਲ ਫਿਰ ਮੇਰੀ ਗੱਲ ਅਚੀ ਤਰ ਇਹ ਸਾਰੀਆਂ ਬਹਾਨੇ ਸਾਜ਼ੀਆਂ ਨੇ ਇਹਨੂੰ ਜੋ ਬਣਾ ਰਿਹਾ ਕਿ ਫੋਨ ਨਹੀਂ ਆਇਆ ਮੀਟਿੰਗ 'ਚ ਨਹੀਂ ਬੁਲਾਇਆ ਇਹ ਸਾਰੀਆਂ ਬਹਾਨੇ ਨੇ ਅਸਲ ਕਹਾਣੀ ਤੁਹਾਨੂੰ ਦੱਸ ਦਿੱਤੀ ਕਿ ਕਿਉਂ ਉਹ ਗਿਆ ਵਾ ਪਰ ਹੁਣ ਜੇ ਚਲੀ ਗਿਆ ਵਾ ਤੇ ਮੇਰੀਆਂ ਉਹਦਿਆਂ ਗੁੱਡ ਵਿਸ਼ੇਸ ਪਰ ਆਪਣਾ ਉਹਨੇ ਬਹੁਤ ਵੱਡਾ ਪੋਲਿਟਿਕਲ ਬਲੰਡਰ ਕੀਤਾ ਇਹ ਤੁਸੀਂ ਯਾਦ ਰੱਖਾਂਗੇ ਅੱਛਾ ਤੁਸੀਂ ਆ ਗੋ